ਜਿਹੜੇ ਹੁਣ ਅੱਜ ਕੱਲ੍ਹ ਮੰਡੀਰ ਨਸ਼ੇ ਕਰਦੀ ਹੈ, ਛੋਟੇ ਛੋਟੇ ਮੁੰਡੇ ਨਸ਼ਾ ਕਰਦੇ ਨੇ ਨਾ, ਤੁਸੀਂ ਦੇਖੇ ਹੋਣੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਵੇਂ ਉਹਨਾਂ ਨੂੰ ਬਚਾਇਆ ਜਾ ਸਕਦਾ, ਨਸ਼ਿਆਂ 'ਚੋਂ ਕਿਵੇਂ ਕੱਢਿਆ ਜਾ ਸਕਦਾ?
ਇਹ ਅਸਲ ਸਾਡੇ ਆਪ ਦੇ ਦਿਮਾਗ ਦੀ ਗੱਲ ਦੱਸਾਂ ਤੁਹਾਨੂੰ ਵੀ ਇਹ ਗਲਤ ਕੰਮਾਂ 'ਚ ਜਿਹੜੀ ਮੰਡੀਰ ਜਾਂ ਨਵੇਂ ਮੁੰਡੇ ਪੈ ਗਏ, ਇਹ ਕੁਛ ਕੁ ਕਾਰਨ ਆਪਦੇ ਆਪਣੇ ਘਰਾਂ ਦੇ ਸਮਾਜ ਦੇ ਗਲਤ ਆਏ ਹੋ ਗਏ ਵੀ ਜਿਉਂ ਸਕੂਲ ਲਾ ਛੋਟਾ ਜਿਹਾ ਪੜ੍ਹਨ ਲੱਗ ਜਾ, ਦਸਵੀਂ ਕਰ ਗਿਆ, ਭਰਤੀ ਹੋ ਜਾ, ਫਲਾਨੀ ਥਾਂ ਲੱਗ ਜਾ, ਕੰਪਿਊਟਰ ਕਰ ਲੈ, ਝੌਂਕਾ ਕਰ ਲੈ।
ਹਾਂਜੀ। ਹਾਂਜੀ। ਹੂੰ।
ਜਿਹੜੇ ਬੰਦੇ ਦਾ ਨਹੀਂ ਪੜ੍ਹਾਈ ਦੇ ਵਿੱਚ ਰੁਝਾਨ ਨਹੀਂ, ਰੰਗ ਢੰਗ, ਚਾਹੇ ਮੁੰਡਾ ਚਾਹੇ ਕੁੜੀ ਆ, ਉਹਨੂੰ ਜਾਂ ਤਾਂ ਕੋਈ ਵਧੀਆ ਕੰਮ ਸਿੱਖਣ ਲਾ ਦਿਓ ਜਿੱਥੇ ਉਹ ਬਿਜੀ ਰਹੇ, ਸਾਰਾ ਦਿਨ ਜੀ ਲੱਗਾ ਰਹੇ, ਕੰਮ ਸਿੱਖੇ, ਜਾਂ ਉਹਨੂੰ ਖੇਤੀਬਾੜੀ ਚ ਲਾ ਲਓ।
ਹੂੰ। ਹੂੰ।
ਹੁਣ ਉੱਧਰ ਤਾਂ ਘਰੇ ਨਹੀਂ ਟਿਕਣ ਦਿੰਦੇ ਵੀ ਪੜ੍ਹਨ ਵਗ ਜਾ, ਤੇ ਉੱਧਰੋਂ ਉਹਦਾ ਮਨ ਨਹੀਂ ਕਰਦਾ, ਉਹ ਜਾਂ ਤਾਂ ਅੱਡੇ 'ਚ ਜਾਊ ਜਾਂ ਬੱਸ ਤੇ ਗੇੜੇ ਦੇਊ, ਜਾਂ ਚਾਰ ਮੰਡੀਰ ਇਕੱਠੀ ਹੋ ਗਈ, ਪਹਿਲਾਂ ਸਿਗਰਟ ਬੀੜੀ ਪੀਊ, ਫਿਰ ਗਾਂਹ ਵਧੂ, ਫਿਰ ਜਰਦਾ ਲਾਊ, ਫਿਰ ਭੁੱਕੀ ਖਾਊ, ਫਿਰ ਗਾਹਾਂ ਵੱਧਦਾ ਵੱਧਦਾ ਵੱਧਦਾ, ਕਿਉਂ ਉਮਰ ਛੋਟੀ ਹੁੰਦੀ ਆ, ਅਕਲ ਓਡੀ ਹੁੰਦੀ ਨਹੀਂ।
ਹੂੰ। ਹੂੰ। ਹੂੰ।
ਉਹ ਪੜ੍ਹਾਈ ਵਾਲੇ ਸਮੇਂ 'ਚ ਜਿਹੜਾ ਬਾਈ ਬੰਦਾ ਉੱਨੀ ਵੀਹ ਸਾਲਾਂ ਤੋਂ ਪਹਿਲਾਂ ਪਹਿਲਾਂ ਵਰਾਨ ਹੋ ਗਿਆ, ਜਾਂ ਐਂਡ ਤੁਸੀਂ ਪੱਚੀ ਲਾ ਲਓ, ਤੂੰ ਪਹਿਲਾਂ ਵਰਾਨ ਹੋ ਗਿਆ, ਉਹ ਤਾਂ ਖਰਾਬ ਹੀ ਖਰਾਬਾ ਵਧੂਗਾ।
ਹੂੰ।
ਜਿਹੜਾ ਵੀਹ ਤਾਈਂ ਮਾਲਕ ਦੀ ਕਿਰਪਾ ਨਾਲ ਜਾਂ ਕੋਈ ਚੰਗਾ ਪਰਿਵਾਰ ਸਮਝਦਾਰ ਰਹਿ ਗਿਆ, ਉਹ ਉਦੋਂ ਬਾਅਦ ਨਹੀਂ ਉਸ ਵਿਗਾੜ ਦੇ ਵਿੱਚ ਆਉਂਦਾ।
ਹੂੰ।
ਸਾਨੂੰ ਵੀ ਸਮਾਜ ਨੂੰ ਚਾਹੀਦਾ ਜਿਹੜਾ ਮੁੰਡਾ ਨਹੀਂ ਪੜ੍ਹਦਾ ਉਹਨੂੰ ਜਾਂ ਤਾਂ ਕੋਈ ਕੰਮ ਸਿੱਖਣ ਲਾਓ ਜਾਂ ਖੇਤੀਬਾੜੀ ਚ ਲਾਓ, ਆਪਦੇ ਪਰਿਵਾਰ ਦੇ ਵਿੱਚ ਪਿਆਰ ਦੇ ਨਾਲ ਉਹਦੇ ਗੱਲਬਾਤ ਉਹਦੇ ਨਾਲ ਜੁੜ ਕੇ ਰਹੋ। ਘਰੋਂ ਨਾ ਵੀ ਧੱਕਾ ਕਰੋ ਵੀ ਤੂੰ ਪੜ੍ਹ ਜਾਂ ਇੱਧਰ ਜਾ, ਕਾਲਜ ਲੱਗ ਜਾਂ ਭਰਤੀ ਹੋ। ਫਿਰ ਉਹ ਜਦੋਂ ਧੱਕਾ ਹੁੰਦਾ ਉਹ ਉੱਥੇ ਵਿਗਾੜ ਪੈਂਦਾ। ਇੱਥੇ ਖੁੱਲ੍ਹੇ ਪੈਸੇ ਦੇ ਕੇ ਤੋਰ ਦੇਣਾ, ਇਹ ਚੀਜ਼ਾਂ ਵਿਗਾੜ ਪਾਉਂਦੀਆਂ ਨੇ।
ਪਤਾ ਕਿਵੇਂ ਕਰ ਸਕਦਾ ਕੋਈ ਵੀ ਯਾਰ ਸਾਡਾ ਜਵਾਕ ਗਲਤ ਕੰਮਾਂ 'ਚ ਪੈ ਗਿਆ, ਤੁਹਾਡੇ ਤਜਰਬੇ ਦੇ ਹਿਸਾਬ ਨਾਲ?
ਪਤਾ ਤਾਂ ਬਾਈ ਦੇਖ, ਅਸਲ ਦੇ ਵਿੱਚ ਮਾਨਕ ਨੇ ਗਾਇਆ, ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ।
ਹੂੰ।
ਕਈ ਸਾਡੇ ਮਾਵਾਂ ਇਹੋ ਜਿਹੀਆਂ ਨੇ ਪਰਿਵਾਰਾਂ ਦੇ ਵਿੱਚ, ਐਡਾ ਉਹਨਾਂ ਦਾ ਬੱਚਿਆਂ ਪ੍ਰਤੀ ਮੋਹ ਪਿਆਰ ਇੰਨਾ ਕਾ ਵੀ ਮਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ, ਮਾਂ ਉਹਲਾ ਰੱਖਣ ਲੱਗ ਜਾਂਦੀ ਹੈ। ਜੇ ਮਾਂ ਨੂੰ ਪਤਾ ਲੱਗਾ ਜੇਬ ਚੋਂ ਕੂਲ ਪੁੜੀ ਪੁੜੀ ਨਿਕਲ ਆਈ, ਉਹ ਪਿਓ ਤੋਂ ਉਹਲਾ ਰੱਖੂ ਵੀ ਇਹਦੇ ਨਾਲ ਲੜਨਾ ਪਵੇ ਜਾਂ ਇਹਦੇ ਮਗਰ ਨਾ ਪਏ ਜਾਂ ਮੁੰਡਾ ਕੁਛ ਖਾ ਨਾ ਜਾਵੇ।
ਹੂੰ। ਹੂੰ।
ਓਹਲਾ ਰੱਖਦੇ ਰੱਖਦੇ, ਕਿਉਂ ਪਿਓ ਖੇਤ ਦੇ ਕੰਮ 'ਚ ਜਾਂ ਕੋਈ ਨੌਕਰੀ ਕਰਦਾ ਜਾਂ ਊਂ ਬੰਦਾ ਕੋਈ ਮਜ਼ਦੂਰ ਆ, ਬਿਜੀ ਆ, ਉਹਨੂੰ ਨਹੀਂ ਪਤਾ ਲੱਗਦਾ।
ਹੂੰ।
ਫਿਰ ਮਾਂ ਨੇ ਕਦੇ ਮੰਡਲ ਕੱਢ ਲਿਆ ਜਾਂ ਕੋਈ ਚੀਜ਼ ਕੱਢ ਲਈ ਜਾਂ ਦਾਰੂ ਪੀ ਕੇ ਗਿਆ, ਬਾਸ਼ਨਾ ਆ ਗਈ, ਮਾਂ ਨੂੰ ਪਤਾ ਲੱਗਾ, ਚੁੱਪ ਕਰਕੇ ਪਾ ਤਾ ਰੋਟੀ ਖਾ ਕੇ। ਇਹ ਦਬਦਾ ਜਿਹੜਾ ਮੋਹ ਆ ਮਾਂ ਦਾ, ਜ਼ਿਆਦੇ ਲਾਡ ਲਡਾਉਣਾ, ਇਹ ਇੱਕ ਟਾਈਮ ਜਾ ਕੇ ਥੰਮ ਬਣ ਕੇ ਖੜਾ ਹੋ ਜਾਂਦਾ ਨਸ਼ੇ ਦਾ, ਵੀ ਉਹਨੂੰ ਓਹਲਾ ਕਰਦੇ ਕਰਦੇ ਪਿਓ ਦੇ ਵਿੱਚੋਂ ਵੀ ਉਹ ਗੱਲਾਂ ਬਾਹਰ ਹੋ ਜਾਂਦੀਆਂ ਨੇ, ਉਦੋਂ ਜ਼ਿਆਦੇ ਵਿਗਾੜ ਪੈਂਦਾ।
ਹੂੰ। ਹੂੰ।
ਮਾਫੀ ਚਾਹੁੰਦਾ ਜੇ ਕੋਈ ਗੱਲ ਬੁਰੀ ਲੱਗੇ, ਪਰ ਇੱਥੇ ਵਿਗਾੜ ਜ਼ਿਆਦੇ ਹੈ ਇਸ ਗੱਲ ਦੇ ਵਿੱਚ।
ਵੀ ਜਦੋਂ ਪਹਿਲੀਆਂ 'ਚ ਹੀ ਪਤਾ ਲੱਗ ਜਾਂਦਾ, ਉਹਨੂੰ ਸਾਰੇ ਪਰਿਵਾਰ ਦੇ ਸਾਹਮਣੇ ਰੱਖਣੀ ਚਾਹੀਦੀ ਹੈ ਗੱਲ।
ਉਹ ਗੱਲ ਸਾਰੇ ਪਰਿਵਾਰ ਦੇ ਸਾਹਮਣੇ ਰੱਖ ਰਹੇ, ਜਾਂ ਤਾਂ ਬੰਦਾ ਹੀਰਾ ਬਣ ਜੂ, ਤੇ ਜਾਂ ਫਿਰ ਹੱਥ ਖੜੇ ਕਰ ਜੂ ਘਰੇ, ਮੈਂ ਤਾਂ ਐਂ ਕਰੂੰ।
ਹੂੰ।
ਅਸਲ ਦੇ ਵਿੱਚ ਸੌ ਪਰਸੈਂਟ ਉਹ ਬੰਦਾ ਹੀਰਾ ਬਣੂ, ਕਿਉਂਕਿ ਛੋਟੀ ਉਮਰ ਹੁੰਦੀ ਹੈ, ਜੇ ਉਹਨੂੰ ਪਰਿਆ- ਪਰਿਵਾਰ ਪਿਆਰ ਦੇ ਨਾਲ ਸਮਝਾ ਕੇ ਉਹ ਜਿੱਥੇ ਉਹਦਾ ਮਨ ਲੱਗਦਾ, ਖੁਸ਼ ਹੁੰਦਾ, ਖੇਤੀਬਾੜੀ 'ਚ ਜੇ ਟਰੈਕਟਰ ਚਲਾਉਣ ਨੂੰ ਜੀ ਕਰਦਾ ਜਾਂ ਕੋਈ ਕੰਮ ਕਰਨ ਨੂੰ ਜੀ ਕਰਦਾ, ਕੋਈ ਕੰਮ ਸਿੱਖਣ ਨੂੰ ਜੀ ਕਰਦਾ, ਕੋਈ ਮਿਸਤਰੀ ਬਣਨ ਨੂੰ ਜੀ ਕਰਦਾ, ਉਸ ਪਾਸੇ ਉਹਦਾ ਧਿਆਨ ਲਾਵੇ।
ਹੂੰ।
ਇਹ ਇੱਕ ਵਿਹਲਾਪਣ, ਮਾਂ ਦਾ ਪਿਆਰ, ਘਰੋਂ ਪੈਸੇ ਦੇ ਕੇ ਤੋਰ ਦੇਣਾ, ਪੜ੍ਹਾਈ ਤੋਂ ਮਨ ਨਾ ਕਰਨਾ, ਇਹ ਪੰਜ ਚਾਰ ਚੀਜ਼ਾਂ ਇਹ ਇਹ ਇੱਧਰ ਨੂੰ ਲਹਿਰ ਨੂੰ ਇਹ ਲੈ ਕੇ ਆਈਆਂ ਨੇ।